ਹਰਜਿੰਦਰ ਸਿੰਘ ਗਿੱਲ। ਅੱਜ ਜਿਹੜੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਸਾਡੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ, ਖਾਸ ਕਰਕੇ ਸਾਡੀ ਟਰਾਂਸਪੋਰਟ ਵਾਸਤੇ, ਕਿਉਂਕਿ ਜਿਹੜਾ ਕੋਈ ਵੀ ਗੱਡੀ ਵਾਲਾ ਵਿਚਾਰਾ ਜੇ ਸਵੇਰੇ ਲੈ ਕੇ ਤੁਰਦਾ, ਉਦੋਂ ਆਰਟੀਓ ਤੇ ਥਾਣੇ ਪੁਲਿਸ ਸਭ ਸੀਐਮ ਮਾਨ ਨੇ ਲਾ ਤੀ ਹੈ ਕਿ ਗੱਡੀਆਂ ਵਾਲੇ ਨੂੰ ਲੁੱਟ ਲਓ, ਟਰਾਂਸਪੋਰਟ ਨੂੰ ਸੁੱਕਾ ਨਾ ਛੱਡੋ। ਜੇ ਅਸੀਂ ਰਾਤ ਨੂੰ ਚੱਲਦੇ ਹਾਂ, ਰਾਤ ਨੂੰ ਕੋਈ ਸਮੈਕੀਏ ਲੁੱਟ ਲੈਂਦੇ ਆ। ਸਾਡੇ ਜਿਹੜੇ ਡਰਾਈਵਰਾਂ ਦਾ ਕਈਆਂ ਦਾ ਨੁਕਸਾਨ ਹੋਇਆ, ਕਈਆਂ ਦੀਆਂ ਗੱਡੀਆਂ ਚੋਰੀ ਹੋਈਆਂ। ਪਰ ਅਫਸੋਸ ਇਹ ਕਿ ਮਾਨ ਸਰਕਾਰ ਨੇ ਜਿਹੜੇ ਆਉਣ ਤੋਂ ਪਹਿਲੋਂ ਵਾਅਦੇ ਕੀਤੇ ਸੀ ਲੋਕਾਂ ਨਾਲ ਕਿ ਮੈਂ ਨਸ਼ਾ ਖਤਮ ਕਰੂੰਗਾ, ਨਸ਼ੇ ਨੂੰ ਜਿਹੜਾ ਉਹਦੇ ਇੰਨੇ 3 ਮਹੀਨੇ 'ਚ ਖਤਮ ਕਰ ਦੂੰ, 2 ਮਹੀਨੇ 'ਚ ਖਤਮ ਕਰ ਦੂੰ, ਉਹ ਵਾਅਦੇ ਤੇ ਖਤਮ ਹੋ ਗਏ। ਦੂਜੀ ਗੱਲ, ਉਹਨੇ ਕਿਹਾ ਸੀ ਕਿ ਇਹ ਆਮ ਜਨਤਾ ਦੀ ਸਰਕਾਰ ਹੋਊਗੀ, ਜਦ ਕਿ ਹੁਣ ਜੋ ਹਾਲਾਤ ਸਾਡੇ ਪੰਜਾਬ ਦੇ ਬਣ ਗਏ ਆ, ਕੰਪਿਊਟਰ ਟੀਚਰ ਉਹ ਸੜਕਾਂ ਦੇ ਉੱਤੇ ਆ, ਆਸ਼ਾ ਵਰਕਰਾਂ ਉਹ ਸੜਕਾਂ ਦੇ ਉੱਤੇ ਆ, ਜੇ ਨਰੇਗਾ ਵਾਲੇ ਵਿਚਾਰੇ ਜੇ ਕੰਮ ਕਰਦੇ ਮਜ਼ਦੂਰ, ਉਹਨਾਂ ਨੂੰ ਪੈਸੇ ਨਹੀਂ ਮਿਲਦੇ, ਕੰਮ ਨਹੀਂ ਮਿਲਣ ਡਿਆ। ਦੂਜੀ ਗੱਲ ਨਸ਼ਿਆਂ ਦੀ, ਨਸ਼ੇ ਦਿਨ ਬਰ ਦਿਨ ਸਾਡੇ ਜਿਹੜੇ ਲਾਅ ਐਂਡ ਆਰਡਰ ਆ ਪੰਜਾਬ ਦੇ, ਬਹੁਤ ਮਾੜੇ ਹੋ ਚੁੱਕੇ ਆ। ਇਸ ਕਰਕੇ ਮੈਂ ਆਪਣੀ ਆਰਐਸਪੀ ਪਾਰਟੀ ਵੱਲੋਂ ਤੇ United trade Union Punjab ਵੱਲੋਂ ਇਹ ਸਾਰੇ ਪੰਜਾਬ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਨਸ਼ੇ ਪ੍ਰਤੀ ਆਪ ਉੱਠਣਾ ਪਊਗਾ। ਸਰਕਾਰਾਂ ਨੇ ਕੁਝ ਨਹੀਂ ਕਰਨਾ, ਸਿਰਫ ਸਰਕਾਰਾਂ ਲੁੱਟਦੀਆਂ ਹੈ ਕਿ ਕਿਵੇਂ ਪੰਜਾਬ ਸਰਕਾਰ, ਪੰਜਾਬ ਨੂੰ ਕਿਵੇਂ ਮੂਰਖ ਬਣਾਇਆ ਜਾਵੇ ਨਸ਼ਿਆਂ ਦੇ ਪ੍ਰਤੀ। ਇਸ ਕਰਕੇ ਨਸ਼ਿਆਂ ਦਾ ਨਾਂ ਲੈ ਕੇ ਉਹਦੇ ਤੇ ਸਾਡੇ ਜਿਹੜੇ ਆ ਲੋਕਾਂ ਨੂੰ ਭਰਮਾ ਕੇ ਤੇ ਵੋਟਾਂ ਲੈ ਲੈਂਦੇ ਆ। ਵੋਟਾਂ ਦੇ ਟਾਈਮ ਦੇ ਉੱਤੇ ਟਰਾਂਸਪੋਰਟ ਨੇ ਵੋਟਾਂ ਪਾਈਆਂ ਸਾਰਿਆਂ ਨੇ, ਪਰ ਹੁਣ ਕਿੱਥੇ ਉਹ ਸੀਐਮ ਮਾਨ? ਇੰਨੀਆਂ ਗੱਲਾਂ ਕਹਿੰਦਾ ਆ। ਤੁਹਾਡਾ ਧੰਨਵਾਦ।